ਸਾਡੇ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਨੂੰ ਮੈਂ ਸਰਬਜੀਤ ਸਿੰਘ ਲਾਡਾ, ਪੱਤਰਕਾਰ, ਔਰ ਮੇਰੇ ਨਾਲ ਸਤਨਾਮ ਸਿੰਘ ਜੀ, PB02 news channel TV ਤੋਂ, ਸਾਰਿਆਂ ਨੂੰ ਇੱਕ ਵਾਰੀ ਫਿਰ ਦੁਬਾਰਾ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਜੈ ਵਾਲਮੀਕੀ ਜੀ। ਔਰ ਅੱਜ ਅਸੀਂ ਗੱਲ ਕਰਾਂਗੇ, ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਉਹ ਆਗੂ, ਜਿਨ੍ਹਾਂ ਨਾਲ ਅਸੀਂ ਅੱਗੇ ਵੀ ਰਾਹੇ ਬਰਾਹੇ ਕਈ ਘਟਨਾਵਾਂ ਤੇ ਚਰਚਾ ਕਰਦੇ ਰਹਿੰਦੇ ਹਾਂ। ਅੱਜ ਵਿਸ਼ੇਸ਼ ਤੌਰ ਤੇ ਸਾਡੇ ਨਾਲ ਉਹ ਸਾਡੇ ਵਿੱਚ ਸ਼ਾਮਲ ਨੇ। ਪਹਿਲਾਂ ਤਾਂ ਮੈਂ ਉਹਨਾਂ ਦਾ ਸਵਾਗਤ ਕਰਦਾ ਆਪਣੇ ਚੈਨਲ ਵੱਲੋਂ। ਅਨਾਰੀਆ ਸਾਹਿਬ, ਅਸੀਂ ਜੋ ਪੰਜਾਬ ਦੇ ਭਖਦੇ ਮਸਲੇ ਨੇ ਉਹਨਾਂ ਬਾਰੇ ਆਪ ਜੀ ਨਾਲ ਚਰਚਾ ਕਰਾਂਗੇ, ਕਿਉਂਕਿ ਚਰਚਾਵਾਂ ਤੇ ਅੱਗੇ ਵੀ ਕਾਫੀ ਚੈਨਲਾਂ ਤੇ ਹੁੰਦੀਆਂ ਰਹੀਆਂ ਨੇ, ਪਰ ਇੱਕ ਵਿਸ਼ੇਸ਼ ਜਿਹੜੀ ਆ ਚਰਚਾ ਉਹ ਅਸੀਂ ਕਰਨੀ ਚਾਹੁੰਦੇ ਹਾਂ ਜੋ ਐਸ.ਸੀ ਸਮਾਜ ਦੇ ਵਿੱਚ ਪੰਜਾਬ ਵਿੱਚ ਹੋ ਰਿਹਾ ਅਤਿਆਚਾਰ, ਜਿਸ ਨਾਲ ਇਹ ਘਟਨਾਵਾਂ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਵਿਖੇ ਵਾਪਰੀ, ਜੋ ਪੂਰੇ ਪੰਜਾਬ ਵਿੱਚ ਇਸ ਘਟਨਾ ਨੇ ਇੱਕ ਅੱਗ ਦੀ ਤਰ੍ਹਾਂ ਕੰਮ ਕੀਤਾ ਔਰ ਇਹ ਅੱਗ ਸ਼ਾਂਤ ਵੀ ਨਹੀਂ ਹੋਈ ਕਿ ਉਸ ਤੋਂ ਬਾਅਦ 'ਚ ਵੀ ਚੰਦ ਭਾਣ, ਜ਼ਿਲ੍ਹਾ ਫਰੀਦਕੋਟ ਵਿੱਚ ਇੱਕ ਘਟਨਾ ਵਾਪਰ ਗਈ।
ਜੀ,
ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੇਰੇ ਨਾਲ ਮੈਂ ਇੱਕ ਵਾਰੀ ਫੇਰ ਰੂਬਰੂ ਕਰਾਦਾ, ਸਾਡੇ ਨਾਲ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੋਂ ਸਾਡੇ ਉਹ ਆਗੂ ਸ਼੍ਰੀ ਓਮ ਪ੍ਰਕਾਸ਼ ਅਨਾਰੀਆ ਜੀ। ਅਨਾਰੀਆ ਜੀ, ਜੋ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਵਿਖੇ ਘਟਨਾ ਵਾਪਰੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਬਹੁਤ ਧੰਨਵਾਦ PB02 news channel ਦਾ ਔਰ ਸਰਬਜੀਤ ਸਿੰਘ ਲਾਡਾ ਜੀ, ਇਹਨਾਂ ਦਾ ਧੰਨਵਾਦ ਹੈ, ਸਤਨਾਮ ਜੀ ਦਾ, ਵਿਸ਼ੇਸ਼ ਤੌਰ ਤੇ ਸਾਰੇ ਸਾਥੀਆਂ ਦਾ ਔਰ ਜਿਹੜੇ ਸੁਣਨ ਵਾਲੇ ਸਰੋਤੇ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਸੰਵਿਧਾਨ। ਜੀ ਲਾਡਾ ਜੀ।
ਇਹ ਜਿਹੜੀ ਘਟਨਾ ਵਾਪਰੀ ਹੈ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਵਿਖੇ, ਅੱਠ ਘਰਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ, ਇਸ ਘਟਨਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਲਗਾਤਾਰ ਹੀ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਹੋ ਰਹੀਆਂ ਨੇ ਜਿਹੜੀਆਂ ਬਹੁਤ ਦੁੱਖ ਪਹੁੰਚਾਉਣ ਵਾਲੀਆਂ ਵੀ ਨੇ, ਔਰ ਉਹ ਘਟਨਾਵਾਂ ਜਿਹੜੀਆਂ ਨੇ ਖਾਸ ਕਰਕੇ ਜਿਹੜੇ ਗਰੀਬ ਵਰਗ ਹੈ ਜਿਹੜਾ, ਜਿਹਨੂੰ ਦਲਿਤ ਵਰਗ ਕਿਹਾ ਜਾਂਦਾ ਹੈ, ਐਸ.ਸੀ ਵਰਗ ਕਿਹਾ ਜਾਂਦਾ ਹੈ, ਮਜ਼ਦੂਰ ਵਰਗ ਕਿਹਾ ਜਾਂਦਾ, ਉਹਨਾਂ ਦੇ ਨਾਲ ਹੋ ਰਹੀਆਂ ਨੇ, ਜਿਹੜੀਆਂ ਬੜੀਆਂ ਅਫਸੋਸਨਾਕ ਨੇ। ਔਰ ਪੰਜਾਬ ਦੇ ਅੰਦਰ ਇਹ ਲਗਾਤਾਰ ਇੱਕ ਨਹੀਂ ਘਟਨਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਸਰਬਜੀਤ ਸਿੰਘ ਜੀ, ਇੱਕ ਘਟਨਾ ਨਹੀਂ ਹੈ, ਇਹ ਲਗਾਤਾਰ ਇੱਕ, ਦੋ, ਤਿੰਨ ਲਗਾਤਾਰ ਘਟਨਾ ਹੋ ਰਹੀ ਔਰ ਸੋਸ਼ਲ ਮੀਡੀਆ ਔਰ ਮੀਡੀਆ ਦੇ ਵਿੱਚ ਲਗਾਤਾਰ ਚਰਚਾ ਦਾ ਵਿਸ਼ਾ ਹੈ।
ਸਵਾਲ ਇਹ ਹੈਗਾ ਕਿ ਇਹ ਘਟਨਾਵਾਂ ਕਿਉਂ ਹੋ ਰਹੀਆਂ ਨੇ, ਇਹਦੇ ਪਿੱਛੇ ਕੌਣ ਲੋਕ ਨੇ, ਇਹ ਸਾਡੇ ਹੀ ਸਮਾਜ ਨੂੰ, ਗਰੀਬ ਸਮਾਜ ਨੂੰ, ਮਜ਼ਦੂਰ ਸਮਾਜ ਨੂੰ, ਐਸ.ਸੀ ਸਮਾਜ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਇਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਮੈਨੂੰ ਸਾਜ਼ਿਸ਼ ਲੱਗਦੀ ਹੈ। ਤੁਸੀਂ ਗੱਲ ਕਰੋਗੇ, ਫਿਰ ਉਸ ਤੋਂ ਬਾਅਦ ਅੱਗੇ ਅੱਗੇ ਜਿਹੜੀ ਆਪਾਂ ਗੱਲ ਜਿਹੜੀ ਆ ਸਰੋਤਿਆਂ ਦੇ ਰੂਬਰੂ ਕਰਾਂਗੇ।
ਜੀ। ਇਸ ਤੋਂ ਬਾਅਦ 'ਚ, ਜਿਸ ਤਰ੍ਹਾਂ ਇਹ ਘਟਨਾ ਹਾਲੇ ਠੰਡੀ ਵੀ ਨਹੀਂ ਹੋਈ ਸੀ, ਇਹਨਾਂ ਦੀਆਂ ਇਨਕੁਆਇਰੀਆਂ ਚੱਲੀਆਂ, ਕਈ ਕੁਝ ਹੋ ਰਿਹਾ ਵਾ ਔਰ ਅੱਗੇ ਵੀ ਪੁਲਿਸ ਪ੍ਰਸ਼ਾਸਨ ਇਹਦੀ ਦੇਖ ਰੇਖ ਕਰ ਰਿਹਾ। ਇਸ ਤੋਂ ਬਾਅਦ ਚ ਚੰਦ ਹੀ ਦਿਨਾਂ ਦੇ ਵਿੱਚ ਚੰਦ ਭਾਨ ਦਾ ਜ਼ਿਲ੍ਹਾ ਫਰੀਦਕੋਟ ਵਿੱਚ ਜੋ ਘਟਨਾ ਵਾਪਰੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਵੀ ਸਾਡੇ ਸਰੋਤਿਆਂ ਦੇ ਨਾਲ ਜਿਹੜਾ ਵਿਸਤਾਰ ਨਾਲ ਜਾਣਕਾਰੀ ਸਾਂਝੀ ਕਰ।
ਉਹ ਘਟਨਾ ਜਿਹੜੀ ਹੈ ਬਹੁਤ ਦੁਖਦਾਈ ਘਟਨਾ ਸੀ ਕਿ 6-7 ਪਰਿਵਾਰਾਂ ਦੇ ਉਹਨਾਂ ਦੇ ਘਰਾਂ ਨੂੰ ਅੱਗ ਲਾ ਦੇਣੀ, ਸਾਰਾ ਸਮਾਨ ਸਾੜ ਦੇਣਾ, ਈਵਨ ਇੱਥੋਂ ਤੱਕ ਕਿ ਬੱਚਿਆਂ ਦੀਆਂ ਕਿਤਾਬਾਂ ਤੱਕ ਸਾੜ ਦਿੱਤੀਆਂ ਗਈਆਂ।
ਜੀ ਜੀ
ਔਰ ਉਹਨਾਂ ਨੇ ਰੋ ਰੋ ਕੇ ਜੋ ਮੀਡੀਆ ਦੇ ਅਗਾੜੀ ਜਾਂ ਸੋਸ਼ਲ ਮੀਡੀਆ ਅਗਾੜੀ ਜੋ ਕੁਝ ਉਹਨਾਂ ਪਰਿਵਾਰਾਂ ਨੇ ਦੱਸਿਆ ਵੀ ਸਾਡੇ ਨਾਲ ਇੰਨਾ ਧੱਕਾ ਹੋਇਆ, ਸਾਡੀ ਸੁਣਵਾਈ ਨਹੀਂ ਹੋਈ।
ਸੁਣਵਾਈ।
ਔਰ ਉਸ ਵੇਲੇ ਬੜੀ ਹੈਰਾਨ ਕਰਨ ਵਾਲੀ ਗੱਲ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਇੱਕ ਸਟੇਟਮੈਂਟ ਆਈ ਹੈ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ 50-50 ਹਜ਼ਾਰ ਰੁਪਇਆ ਦਿੱਤਾ ਜਾਏਗਾ। ਮੈਂ ਬੜਾ ਹੈਰਾਨ ਹੋਇਆ ਸੁਣ ਕੇ, ਬੜਾ ਹੀ ਦੁੱਖ ਲੱਗਾ ਸਾਨੂੰ ਕਿ ਜਿਨ੍ਹਾਂ ਦਾ ਘਰ ਤੁਸੀਂ ਸਾੜ ਦਿੱਤਾ, ਜਿਨ੍ਹਾਂ ਦੇ ਕੱਪੜੇ ਸਾੜ ਦਿੱਤੇ ਗਏ, ਜਿਨ੍ਹਾਂ ਦੀ ਕਿਤਾਬਾਂ ਬੱਚਿਆਂ ਦੀਆਂ ਸਾੜ ਦਿੱਤੀਆਂ ਗਈਆਂ, ਜਿਹੜੇ ਆਰਥਿਕ ਪੱਖ ਤੋਂ ਵੈਸੇ ਹੀ ਬੜੇ ਕਮਜ਼ੋਰ, ਉਹਨਾਂ ਨੂੰ ਸਿਰਫ ਮੁਆਵਜ਼ਾ 50-50 ਹਜ਼ਾਰ ਰੁਪਇਆ। ਜਦੋਂ ਕਿ ਅਸੀਂ ਉਹਦੇ ਵਿੱਚ ਫਿਰ ਵੀ ਇੱਕ ਵਾਰੀ ਸੋਸ਼ਲ ਮੀਡੀਆ ਤੇ ਵੀ ਔਰ ਇਸ ਚੈਨਲ ਦੇ ਮਾਧਿਅਮ ਤੋਂ ਹੀ ਗੱਲ ਕਰ ਰਹੇ ਹਾਂ। ਅਸੀਂ ਅੱਗੇ ਵੀ ਕਿਹਾ ਸੀ, ਘੱਟੋ ਘੱਟ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਔਰ 1-1 ਕਰੋੜ ਰੁਪਇਆ ਜਿਹੜਾ ਆ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਜੋ ਆਪਣੇ ਘਰ ਨੂੰ ਦੁਬਾਰਾ ਉਹ ਬਣਾ ਸਕਣ। ਇਹ ਘਟਨਾ ਤੇ ਜਿਹੜੀ ਆ ਬੜੀ ਦੁਖਦਾਈ ਹੋਈ ਔਰ ਪਤਾ ਨਹੀਂ ਉਸ ਤੋਂ ਬਾਅਦ ਉਹ ਘਟਨਾ ਦਾ ਕੀ ਹੋਇਆ, ਕਿਉਂਕਿ ਗਰੀਬ ਵਰਗ ਜਿਹੜਾ ਆ ਜਾਂ ਮਜ਼ਦੂਰ ਵਰਗ, ਉਹ ਵਿਚਾਰਾ ਸੜਕਾਂ ਤੇ ਆ ਸਕਦਾ, ਰੌਲਾ ਪਾ ਸਕਦਾ, ਕਿਉਂਕਿ ਸਾਨੂੰ ਇਨਸਾਫ ਵੀ ਸੜਕਾਂ ਤੇ ਆ ਕੇ ਮਿਲਦਾ। ਉਹ ਘਟਨਾ ਹੈ। ਦੂਸਰੀ ਘਟਨਾ ਦੀ ਤੁਸੀਂ ਜਿਹੜੀ ਚੰਦ ਭਾਨ ਦੀ ਘਟਨਾ ਹੈਗੀ ਆ, ਉਹ ਵੀ ਬਿਲਕੁਲ ਇਦਾਂ ਦੀ ਘਟਨਾ ਹੈ। ਉੱਥੇ ਵੀ ਜਿਹੜੇ ਲੋਕ ਨੇ, ਜਿਹੜੇ ਦਬੰਗ ਲੋਕ ਨੇ, ਸਾਰੇ ਲੋਕ ਨਹੀਂ ਇੱਕੋ ਜਿਹੇ ਹੋ ਸਕਦੇ, ਲੇਕਿਨ ਚੰਦ ਜਿਹੜੇ ਲੋਕ ਨੇ, ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ, ਉਹ ਸ਼ਹਿਰਾਂ ਦੇ ਵਿੱਚ ਵੀ ਇਦਾਂ ਦੇ ਬਹੁਤ ਸਾਰੇ ਲੋਕ ਹੈ ਜਿਹੜੇ ਇੱਕ ਜਾਤੀ ਨੂੰ ਵਿਸ਼ੇਸ਼ ਤੌਰ ਤੇ ਵਾਲਮੀਕਨ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਔਰ ਐਸ.ਸੀ ਸਮਾਜ ਦੇ ਔਰ ਵੀ ਜਿਹੜੇ ਲੋਕ ਰਹਿੰਦੇ ਨੇ, ਸੰਪੂਰਨ ਐਸ.ਸੀ ਸਮਾਜ ਦੀ ਗੱਲ ਕਰਦਾ, ਉਹਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਨੇ।
ਚੰਦ ਲੋਕ ਨੇ, ਬਿਲਕੁਲ।
ਲੇਕਿਨ ਉਹ ਹੁਣ ਕੀ ਹੋ ਰਿਹਾ ਆ, ਪਹਿਲਾਂ ਉਹਨਾਂ ਨਾਲ ਕਈ ਤਰ੍ਹਾਂ ਦੇ ਭੇਦਭਾਵ ਹੁੰਦੇ, ਵਿਤਕਰੇ ਹੁੰਦੇ ਆ, ਅਲੱਗ ਕਬਰਸਤਾਨ ਨੇ, ਅਲੱਗ ਮੜ੍ਹੀਆਂ ਨੇ, ਅਲੱਗ ਗੁਰਦੁਆਰੇ ਨੇ, ਹਰ ਰੀਤੀ ਰਿਵਾਜ ਉਹਨਾਂ ਦਾ, ਉਹਨਾਂ ਦੇ ਨਾਲ ਉਹਨਾਂ ਨੂੰ ਵਖਰੇਵਾਂ ਨਜ਼ਰ ਆਉਂਦਾ ਹੈ। ਲੇਕਿਨ ਹੁਣ ਲੱਗਦਾ ਆ ਕਿ ਲੋਕ ਇਹਨਾਂ ਘਟਨਾਵਾਂ ਤੋਂ ਦੁਖੀ ਹੋ ਗਏ ਤੇ ਇਹਨਾਂ ਦੇ ਸਾਹਮਣੇ ਆ ਕੇ ਖੜੇ ਹੋ ਗਏ। ਜਦੋਂ ਸਾਹਮਣੇ ਆ ਕੇ ਖੜੇ ਹੋ ਗਏ ਤੇ ਉਹਦੇ ਚ ਦੁੱਖ ਵਾਲੀ ਗੱਲ ਇਹ ਹੈਗੀ ਕਿ ਪ੍ਰਸ਼ਾਸਨ ਜਿਹੜਾ ਆ, ਸਰਕਾਰ ਜਿਹੜੀ ਆ, ਬਿਲਕੁਲ। ਉਹ ਕਿਹਦੇ ਨਾਲ ਖੜੀ ਆ?
ਕਿਹਦੇ ਨਾਲ?
ਸਰਕਾਰ ਤੇ ਗਰੀਬ ਲੋਕਾਂ ਨਾਲ ਨਹੀਂ ਖੜੀ। ਸਰਕਾਰ ਤੇ ਇਹਨਾਂ ਲੋਕਾਂ ਨਾਲ ਖੜੀ ਨਹੀਂ, ਸਰਕਾਰ ਉਹਨਾਂ ਲੋਕਾਂ ਨਾਲ ਖੜੀ ਹੈ।
ਔਰ ਜੋ ਕੁਝ ਉੱਥੇ ਚੰਦਭਾਨ ਦੀ ਘਟਨਾ ਹੋਈ ਆ, ਇੱਕ ਸਰਪੰਚ ਜਿਹੜਾ, ਦੇਖੋ ਡੈਮੋਕ੍ਰੇਸੀ ਹੈ, ਸੰਵਿਧਾਨ 'ਚ ਸਾਰਿਆਂ ਨੂੰ ਹੱਕ ਹੈ, ਹਰ ਇੱਕ ਬੰਦੇ ਨੂੰ ਆਜ਼ਾਦੀ ਦੇ ਨਾਲ ਆਪਣਾ ਨੁਮਾਇੰਦਾ ਚੁਣਨ ਦਾ ਹੱਕ ਆ।
ਬਿਲਕੁਲ ਜੀ, ਨੁਮਾਇੰਦਾ ਚੁਣੋ
ਇਹ ਕਿੱਦਾਂ ਹੋ ਸਕਦਾ ਵੀ ਜੇ ਤੁਸੀਂ ਇੱਕ ਗਰੀਬ ਵਰਗ ਚੋਂ ਇੱਕ ਦੂਸਰੇ ਵਰਗ ਚੋਂ ਚੁੱਕ ਲਓ, ਉਹਨੂੰ ਚੁਣ ਲਿਆ ਜਾਏ ਤੇ ਉਹਦੇ ਤੇ ਤੁਸੀਂ ਇਤਰਾਜ਼ ਕਰੋ ਤੇ ਉਸ ਤੋਂ ਬਾਅਦ ਉਹਨਾਂ ਦਾ ਇਹ ਹੋਵੇ ਵੀ ਸਾਰੇ ਪਿੰਡ ਨੂੰ ਤੁਸੀਂ ਉਹਨਾਂ ਦੇ ਨਾਲ ਮਾਰ ਕੁਟਾਈ ਕੀਤੀ ਜਾਵੇ, ਉਹਨਾਂ ਨੂੰ ਮਾਰਿਆ ਜਾਵੇ, ਉਹਨਾਂ ਤੇ ਪਰਚੇ ਦਰਜ ਕੀਤੇ ਜਾਣ, ਉਹਨਾਂ ਦੇ ਜਿਹੜੀਆਂ ਔਰਤਾਂ ਨੇ ਜਿਹੜੀਆਂ ਉਹ ਰੋ ਰੋ ਕੇ ਕਹਿਣ ਵੀ ਸਾਡੇ ਬੰਦੇ ਜਿਹੜੇ ਆ।
ਸਰਪੰਚ ਚੁਣੋ, ਹੁਣ ਫੈਸਲੇ ਨਾ ਲੈਣ ਦਿੱਤੇ।
ਲੇਕਿਨ ਪਰ ਇੱਕ ਗੱਲ ਜ਼ਰੂਰ ਹੈ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ, ਸਰਕਾਰ ਨੇ ਕੁਝ ਨਹੀਂ ਕੀਤਾ।
ਜੀ ਜੀ।
ਇਸ ਮਾਮਲੇ ਵਿੱਚ ਲੋਕਾਂ ਦੇ ਆਕਰੋਸ਼ ਕਰਕੇ ਹੀ ਸਰਕਾਰ ਨੂੰ ਝੁਕਣਾ ਪਿਆ ਤੇ ਉਹ ਸਾਰੇ ਜਿਹੜੇ ਆ ਉਹਨਾਂ ਦੇ ਪਰਚੇ ਜਿਹੜੇ ਵਾਪਸ ਹੋਏ।
ਚੁੱਕਣਾ ਪਿਆ। ਇਹ ਇੱਕ ਗੱਲ ਤੁਹਾਡੇ ਨਾਲ ਹੋਰ ਵੀ ਕਰਨੀ ਚਾਹੁੰਦਾ ਕਿ ਜਦੋਂ ਇਹ ਸਰਕਾਰ ਆਮ ਆਦਮੀ ਪਾਰਟੀ ਦਾ ਪਰਿਵਰਤਨ ਆਇਆ, ਲੋਕ ਪਹਿਲੀਆਂ ਸਰਕਾਰਾਂ ਤੋਂ ਜਿਹੜੇ ਸਾਡੇ ਵੋਟਰ ਸੀ ਉਹ ਬਹੁਤ ਦੁਖੀ ਸੀ ਕਿ ਇਹ ਵਾਅਦੇ ਕਰਦੇ ਪੂਰੇ ਨਹੀਂ ਕਰਦੇ, ਪਰ ਇਹ ਜੋ ਸਰਕਾਰ ਹੋਂਦ ਵਿੱਚ ਆਈ, ਇਹਨਾਂ ਨੇ ਆਪਣਾ ਨਾਅਰਾ ਦਿੱਤਾ ਕਿ ਸਾਡੀ ਸਰਕਾਰ ਜਿਹੜੀ ਆਮ ਸਰਕਾਰ, ਆਮ ਬੰਦੇ ਦੀ ਸਰਕਾਰ, ਔਰ ਉਹਦੇ ਵਿੱਚ ਦੇਖਿਆ ਗਿਆ ਕਿ 3 ਸਾਲ ਸਰਕਾਰ ਨੂੰ ਪੂਰੇ ਹੋ ਚੁੱਕੇ ਨੇ, ਪਰ ਹਾਲੇ ਤੱਕ ਇਹਨਾਂ ਨੇ ਐਸ.ਸੀ ਕਮਿਸ਼ਨ ਨਾ ਕਾਇਮ ਕਰਨਾ, ਉਹਦਾ ਕੀ ਰੀਜ਼ਨ ਹੋ ਸਕਦਾ, ਕੀ ਕਾਰਨ ਹੋ ਸਕਦਾ ਕਿ ਹਾਲੇ ਤੱਕ ਐਸ.ਸੀ ਕਮਿਸ਼ਨ ਪੰਜਾਬ 'ਚ ਕਾਇਮ ਕਿਉਂ ਨਹੀਂ ਕੀਤਾ ਗਿਆ?
ਸਰਬਜੀਤ ਜੀ, ਬਹੁਤ ਵਧੀਆ ਸਵਾਲ ਆ ਤੁਹਾਡਾ। ਇਸ ਸਵਾਲ ਦੇ ਉੱਤੇ ਸਾਰੇ ਲੋਕਾਂ ਨੂੰ ਗੱਲ ਕਰਨੀ ਚਾਹੀਦੀ ਹੈ, ਪੂਰੇ ਪੰਜਾਬ ਦੇ ਲੋਕਾਂ ਨੂੰ ਗੱਲ ਕਰਨੀ ਚਾਹੀਦੀ ਹੈ। ਦੇਖੋ, ਐਸ.ਸੀ ਕਮਿਸ਼ਨ ਜਿਹੜਾ ਆ, ਇਹ ਉਹ ਕਮਿਸ਼ਨ ਹੈ ਜਿੱਥੇ ਘੱਟੋ ਘੱਟ ਸਾਡੇ ਨਾਲ ਕੋਈ ਵਧੀਕੀ ਹੁੰਦੀ ਆ ਤੇ ਜੇ ਪੁਲਿਸ ਨਹੀਂ ਸਾਡੀ ਸੁਣਦੀ ਤੇ ਉਹ ਸਾਡਾ ਐਸ.ਸੀ ਕਮਿਸ਼ਨ ਉਹਦੇ ਅਗਾੜੀ ਜਾ ਕੇ ਅਸੀਂ ਆਪਣੀ ਗੱਲ ਨੂੰ ਰੱਖ ਸਕਦੇ ਹਾਂ, ਅਸੀਂ ਕੰਪਲੇਂਟ ਰੱਖ ਸਕਦੇ ਹਾਂ।
ਜੀ ਜੀ ਜੀ।
ਔਰ ਐਸ.ਸੀ ਕਮਿਸ਼ਨ ਜਿਹੜਾ ਹੈ, ਕਿਉਂਕਿ ਉਹਦੇ ਕੋਲ ਇੱਕ ਜੁਡੀਸ਼ੀਅਲੀ ਪਾਵਰ ਹੁੰਦੀ ਆ, ਉਹਨਾਂ ਦਾ ਇੱਕ ਡਰ ਹੁੰਦਾ ਪ੍ਰਸ਼ਾਸਨ ਨੂੰ ਵੀ, ਵੱਡੇ ਵੱਡੇ ਅਫਸਰਾਂ ਨੂੰ ਵੀ, ਉਹਨਾਂ ਨੂੰ ਉਹ ਤਲਬ ਕਰਦਾ। ਲੇਕਿਨ ਦੁੱਖ ਵਾਲੀ ਗੱਲ ਇਹ ਆ ਕਿ ਪੰਜਾਬ ਦੇ ਅੰਦਰ ਐਸ.ਸੀ ਕਮਿਸ਼ਨ ਜਿਹੜਾ ਉਹਨੂੰ ਖਤਮ ਕਰ ਦਿੱਤਾ ਗਿਆ। ਜਦੋਂ ਐਸ.ਸੀ ਕਮਿਸ਼ਨ ਹੀ ਤੁਸੀਂ ਖਤਮ ਕਰਤਾ, ਸਾਡੀ ਸੁਣਾਈ ਕਰਨ ਵਾਲਾ ਹੀ ਕਮਿਸ਼ਨ ਨਹੀਂ ਹੈਗਾ, ਸਾਡੀ ਗੱਲ ਸੁਣਨ ਵਾਲਾ ਹੀ ਨਹੀਂ ਉੱਥੇ ਕੋਈ ਹੈਗਾ, ਤੇ ਫਿਰ ਸਾਡੇ ਨਾਲ ਤੇ ਜ਼ੁਲਮ ਜਿਹੜੇ ਆ ਉਹ ਪੰਜਾਬ ਦੇ ਵਿੱਚ ਜਿਹੜੇ ਹੋ ਰਹੇ ਆ, ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਸ਼ਾਇਦ ਹੋਰ ਜ਼ਿਆਦਾ ਹੋਣਗੇ, ਵਾਧਾ ਹੋਏਗਾ, ਬਿਲਕੁਲ ਵਾਧਾ ਹੋਏਗਾ।
ਕਮਿਸ਼ਨ ਨਹੀਂ ਹੈਗਾ, ਵਾਧਾ ਹੋਏਗਾ ਤੁਹਾਡੇ।
ਤੇ ਸਰਕਾਰ ਨੂੰ ਚਾਹੀਦਾ ਵੀ ਐਸ.ਸੀ ਕਮਿਸ਼ਨ ਜਿਹੜਾ ਉਹਨੂੰ ਤੁਰੰਤ ਜਿਹੜਾ ਪ੍ਰਭਾਵੀ ਢੰਗ ਨਾਲ ਪੰਜਾਬ ਦੇ ਅੰਦਰ ਲਾਗੂ ਕਰਨਾ ਚਾਹੀਦਾ, ਲਿਆਉਣਾ ਚਾਹੀਦਾ, ਤਾਂ ਜੋ ਇਹੋ ਜਿਹੀ ਘਟਨਾਵਾਂ ਔਰ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋ ਸਕੇ।
ਹਾਂਜੀ, ਜਾਂਦੇ ਜਾਂਦੇ ਅਸੀਂ ਇੱਕ ਸਵਾਲ ਤੁਹਾਡੇ ਨਾਲ ਹੋਰ ਕਰਨਾ ਚਾਹੁੰਦੇ ਕਿ ਜਿਸ ਤਰ੍ਹਾਂ ਤੁਸੀਂ ਨੁਮਾਇੰਦਗੀ ਕਰ ਰਹੇ ਐਸ.ਸੀ ਸਮਾਜ ਦੀ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ, ਔਰ ਜਿੰਨੇ ਹੋਰ ਵੀ ਐਸ.ਸੀ ਸਮਾਜ ਦੇ ਅਸੀਂ ਦੇਖਦੇ ਹਾਂ ਤੁਹਾਡੇ ਪ੍ਰੋਗਰਾਮ ਤੁਸੀਂ ਕਰਦੇ ਜਾਂਦੇ, ਉਹ ਸਮਾਜ ਨੂੰ ਤੁਸੀਂ ਇਸ ਪ੍ਰਤੀ ਕੀ ਕਹਿਣਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਆਪਣੇ ਜਿਹੜਾ ਐਸ.ਸੀ ਸਮਾਜ ਹੈ?
ਦੇਖੋ ਜੀ, ਬੇਨਤੀ ਇਹ ਹੈ ਸਾਰੇ ਸਰੋਤਿਆਂ ਨੂੰ ਵੀ ਔਰ ਪੂਰੇ ਸਮਾਜ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿੱਥੇ ਜਿੱਥੇ ਤੁਹਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਜਿਹੜੇ ਲੋਕ ਤੁਹਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰ ਰਹੇ ਆ, ਭੇਦਭਾਵ ਦਾ ਵਤੀਰਾ ਕਰ ਰਹੇ ਆ, ਕਿਸੇ ਸਿਆਸੀ ਪਾਰਟੀ ਨੇ ਤੁਹਾਡੀ ਮਦਦ ਕਰਨੀ ਆ।
ਕਿਉਂਕਿ ਜਦੋਂ ਆਪਾਂ ਸਿਆਸਤ ਦੇ ਨਾਲ ਖੜੇ ਹੁੰਦੇ ਆ ਨਾ ਕਿਸੇ ਵੇਲੇ, ਉੱਥੇ ਦੂਸਰੇ ਪਾਸੇ ਦੂਜੀ ਵੀ ਜਿਹੜੀ ਪਾਰਟੀ ਹੁੰਦੀ, ਉਹ ਵੀ ਸਿਆਸਤ ਦੀ ਪਾਰਟੀ ਹੁੰਦੀ ਆ, ਰਾਜਨੀਤੀ ਪਾਰਟੀ ਹੁੰਦੀ ਹੈ, ਤੇ ਆਪਾਂ ਜਿਹੜਾ ਸਾਡੇ ਨਾਲ ਜ਼ੁਲਮ ਹੋਇਆ ਉਹਦਾ ਟਾਕਰਾ ਨਹੀਂ ਕਰ ਪਾਉਂਦੇ। ਉਹਦੇ ਲਈ ਜ਼ਰੂਰੀ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਪਾਂ ਨੂੰ ਆਪ ਇਕੱਠੇ ਹੋਣਾ ਪੈਣਾ। ਸਾਰੇ ਪੂਰੇ ਸਮਾਜ ਨੂੰ, ਐਸ.ਸੀ ਸਮਾਜ ਨੂੰ, ਸਾਰੇ ਜਿੰਨੇ ਵੀ ਸਮਾਜ ਆ, ਉਹਨਾਂ ਸਮਾਜ ਨੂੰ ਇਕੱਠਾ ਹੋਣਾ ਪੈਣਾ। ਤੇ ਇਹੋ ਜਿਹੇ ਜਿਹੜੇ ਲੋਕ ਨੇ, ਜਿਨ੍ਹਾਂ ਦੀ ਗਿਣਤੀ ਬਹੁਤ ਘੱਟ ਹੈ, ਸਾਡੀ ਗਿਣਤੀ ਜ਼ਿਆਦਾ ਹੈ, ਉਹ ਘੱਟ ਗਿਣਤੀ ਵਾਲੇ ਲੋਕ ਸਾਡੇ ਤੇ ਜ਼ੁਲਮ ਜ਼ਿਆਦਾ ਕਰ ਰਹੇ ਆ। ਲੇਕਿਨ ਇੱਕ ਗੱਲ ਜ਼ਰੂਰ ਰਹੇਗੀ ਕਿ 5000 ਸਾਲ ਦਾ ਜ਼ੁਲਮ ਰਿਹਾ ਸਾਡੇ ਲੋਕਾਂ ਤੇ, 5000 ਸਾਲ ਅਸੀਂ ਜ਼ੁਲਮ ਸਹੇ ਨੇ। ਇਹਦੇ ਬਾਵਜੂਦ ਇਹ ਕੌਮ, ਇਹ ਸਮਾਜ ਜਿਹੜਾ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦਾ ਰਿਹਾ ਹੈ। ਤੇ ਅੱਜ ਵੀ ਲੋੜ ਹੈ ਕਿ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਸ਼ਰਾਰਤੀ ਨੇ, ਜਿਹੜੇ ਚੰਗੇ ਲੋਕ ਵੀ ਨੇ, ਜਿਹੜੇ ਅੱਛੇ ਲੋਕ ਵੀ ਨੇ, ਜਿਹੜੇ ਤੁਹਾਡੇ ਨਾਲ ਸਹਿਯੋਗ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਕੋਈ ਗਲਤ ਕੰਮ ਕਰਦਾ, ਤੁਸੀਂ ਬਜਾਏ ਕਿ ਉਹਨਾਂ ਦਾ ਸਾਥ ਦੇਣ ਦੇ, ਇਹਨਾਂ ਲੋਕਾਂ, ਗਰੀਬ ਲੋਕਾਂ ਦਾ ਸਾਥ ਦਿਓ, ਜਿਹੜੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਇਹ ਲੋਕ ਨੇ ਜਿਨ੍ਹਾਂ ਕਰਕੇ ਸਾਡੇ ਪਿੰਡਾਂ ਦੇ ਵਿੱਚ ਇੱਕ ਸਾਡਾ ਭਾਈਚਾਰਾ ਬੜਾ ਵਧੀਆ ਆ। ਉਹ ਭਾਈਚਾਰਿਆਂ ਨੂੰ ਵੀ ਜਿਹੜੇ ਲੋਕ ਖਰਾਬ ਕਰ ਰਹੇ ਨੇ ਜਾਂ ਸ਼ਹਿਰਾਂ 'ਚ ਵੀ ਜਿਹੜੇ ਸਾਡੇ ਭਾਈਚਾਰੇ ਨੂੰ ਖਰਾਬ ਕਰਦੇ ਆ, ਉਹਨਾਂ ਨੂੰ ਰੋਕਣ ਦੇ ਲਈ ਜ਼ਰੂਰੀ ਆ ਕਿ ਇਹੋ ਜਿਹੀ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਜਿੱਦਾਂ ਬਾਬਾ ਸਾਹਿਬ ਦਾ 26 ਜਨਵਰੀ ਨੂੰ ਇੱਥੇ ਜੋ ਘਟਨਾ ਹੋਈ, ਬੜੀ ਦੁੱਖ ਵਾਲੀ ਘਟਨਾ ਸੀ। ਉਸ ਤੋਂ ਬਾਅਦ ਇੱਕ ਪਿੰਡ ਦੇ ਵਿੱਚ ਉਹ ਬਾਬਾ ਸਾਹਿਬ ਦਾ ਉੱਥੇ ਬੁੱਤ ਲਗਾਉਣਾ ਚਾਹੁੰਦੇ, ਉੱਥੇ ਫਿਰ ਐਦਾਂ ਦੀ ਘਟਨਾ ਹੋਈ। ਚੰਦ ਭਾਨ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਦੇ ਉੱਤੋਂ ਜਿਹੜਾ ਜਾਤੀ ਵਿਤਕਰਾ ਉਹ ਉੱਭਰ ਕੇ ਸਾਹਮਣੇ ਆਇਆ। ਉਹ ਚੀਜ਼ਾਂ ਇਸੇ ਤਰ੍ਹਾਂ ਹੀ ਜਿੱਦਾਂ ਇੱਕ ਪਰਿਵਾਰ ਦੇ ਸੱਤ ਜੀਆਂ ਦੇ ਘਰਾਂ ਨੂੰ ਅੱਗ ਲਾ ਦੇਣੀ, ਉਹ ਵੀ ਐਸ.ਸੀ ਸਮਾਜ ਦੇ, ਇਹ ਸਾਰੀਆਂ ਚੀਜ਼ਾਂ ਦਾ ਤਾਂ ਹੀ ਮੁਕਾਬਲਾ ਕੀਤਾ ਜਾ ਸਕਦਾ ਵੀ ਸਾਰੇ ਆਪਾਂ ਇਕੱਠੇ ਹੋਈਏ, ਇਕਜੁੱਟ ਰਹੀਏ ਔਰ ਇਕਜੁੱਟ ਦੇ ਨਾਲ ਹੀ ਜਿਹੜੀ ਆ ਇਹ ਚੀਜ਼ ਹਾਸਲ ਕਰਦੇ ਆ, ਜ਼ੁਲਮ ਤੋਂ ਆਪਾਂ ਛੁਟਕਾਰਾ ਪਾ ਸਕਦੇ ਆ। ਔਰ ਮੈਂ ਵਿਸ਼ੇਸ਼ ਤੌਰ ਤੇ PB02 ਜਿਹੜਾ ਨਿਊਜ਼ ਹੈ ਉਹਨਾਂ ਦਾ, ਸਤਨਾਮ ਜੀ ਦਾ, ਔਰ ਵਿਸ਼ੇਸ਼ ਤੌਰ ਤੇ ਸਰਬਜੀਤ ਸਿੰਘ ਜੀ ਦਾ, ਜਿਹੜੇ ਅੱਛੇ ਪੱਤਰਕਾਰ ਨੇ, ਉੱਘੇ ਪੱਤਰਕਾਰ ਨੇ, ਮੇਰੇ ਕੋਲ ਇਹ ਵਿਸ਼ੇਸ਼ ਤੌਰ ਤੇ ਆਏ, ਇਹਨਾਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।